ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਇੱਥੇ ਜੀ ਸਵੇਰ ਦੇ 5 ਵਜੇ ਦਾ ਟਾਈਮ ਹੈ। ਦੇਖੋ, ਗਰਮੀਆਂ ਦੇ ਵਿੱਚ ਇੰਨਾ ਦਿਨ ਚੜ੍ਹ ਜਾਂਦਾ ਹਨਾ 5 ਵਜੇ, ਤੇ ਸਰਦੀਆਂ ਦੇ ਵਿੱਚ ਇਹੀ 5 ਵਜੇ ਕਾਫੀ ਹਨੇਰਾ ਹੁੰਦਾ। ਤੇ ਇੱਥੇ ਲੱਗੇ ਸੀ ਆਪਾਂ ਵਿਹੜੇ ਦੇ ਵਿੱਚ ਝਾੜੂ ਲਾਉਣ, ਕਿਉਂਕਿ ਠੰਡੇ ਠੰਡੇ ਹਨਾ ਝਾੜੂ ਲਗਾ ਦਿੰਦੇ ਆ, ਤੇ ਫਿਰ ਧੁੱਪ ਦੇ ਵਿੱਚ ਝਾੜੂ ਲਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਵੈਸੇ ਤਾਂ ਮੈਂ ਇਦੋਂ ਜਲਦੀ ਹਨਾ ਲਗਾਉਣੀ ਆ ਝਾੜੂ, ਤੇ ਅੱਜ ਬਸ ਆਪਾਂ ਵੀਡੀਓ ਸ਼ੇਅਰ ਕਰਨੀ ਸੀ, ਇਸ ਕਰਕੇ ਥੋੜਾ ਜਿਹਾ ਲੇਟ ਲਗਾਉਣ ਲੱਗੀ ਆ। ਤੇ 4 ਦਿਨ ਹੋ ਗਏ ਜੀ ਆਪਾਂ ਕੋਈ ਵੀ ਵੀਡੀਓ ਜਿਹੜੀ ਅਪਲੋਡ ਨਹੀਂ ਕੀਤੀ, ਕਿਉਂਕਿ ਰੋਜ਼ ਹਨੇਰੀ ਆ ਜਾਂਦੀ ਆ, ਤਾਂ ਕਰਕੇ ਹਨਾ ਉੱਧਰ ਕੰਮਾਂ ਧੰਦਿਆਂ ਦੇ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ। ਤੇ ਇਸ ਕਰਕੇ ਹਨਾ ਬਿਜੀ ਸੀ ਮੈਂ, ਤਾਂ ਕਰਕੇ ਕੋਈ ਵੀਡੀਓ ਨਹੀਂ ਮੈਥੋਂ ਪਈ। ਤੇ ਇੱਥੇ ਵੀ ਅੱਜ ਹਨੇਰੀ ਆ ਗਈ ਸੀ, ਤੇ ਇਧਰੋਂ ਹਨਾ ਹਵਾ ਦੂਜੀ ਸਾਈਡ ਸੀਗੀ, ਤਾਂ ਕਰਕੇ ਇਧਰੋਂ ਥੋੜਾ ਸਾਫ਼ ਪਿਆ ਸੀਗਾ। ਤੇ ਦੂਸਰੀ ਸਾਈਡ ਹਨਾ ਪੱਤੇ ਜਿਹੜੇ ਸਾਰੇ ਇੱਕ ਥਾਂ ਇਕੱਠੇ ਹੋ ਗਏ ਨੇ ਘੁੰਮ ਘੁਮਾ ਕੇ। ਤੇ ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਹਨਾ ਕਿੱਥੇ ਕਿੱਥੇ ਹਨੇਰੀ ਸੀ। ਸ਼ਾਇਦ ਮੈਨੂੰ ਲੱਗਦਾ ਸਾਰੇ ਹੀ ਹੈਗੀ ਸੀ ਹਨੇਰੀ, ਤੇ ਹਵਾ ਦੂਜੀ ਸਾਈਡ ਹੋਣ ਕਰਕੇ ਇੱਥੇ ਤੁਹਾਨੂੰ ਸਾਫ਼ ਲੱਗ ਰਿਹਾ ਹੋਊਗਾ। ਤੇ ਕਿਉਂਕਿ ਬਹੁਤ ਜ਼ਿਆਦਾ ਹਨੇਰੀ ਆਈ ਸੀ ਤੇ ਬਹੁਤ ਗੰਦ ਪਿਆ ਹਨਾ, ਤੇ ਟਾਹਣੀਆਂ ਵਗੈਰਾ ਹਨਾ, ਪੱਤੇ ਸਾਡੇ ਗੁਆਂਢੀਆਂ ਦੇ ਨਿੰਮਾ ਘਰ, ਤੇ ਉਹ ਸਾਰੇ ਤੋੜ ਤੋੜ ਆਪਣੇ ਵਣੀ ਸਿੱਟ ਤੇ। ਤੇ ਇੱਕ ਵਿਹੜਿਆਂ ਦੇ ਵਿੱਚ ਹਨਾ ਐਡੇ ਐਡੇ ਵਿਹੜੇ ਸੁੰਬਰਨੇ ਬਹੁਤ ਔਖੇ ਹੋ ਜਾਂਦੇ ਜੇ ਆਪਾਂ ਧੁੱਪ ਚੜ੍ਹੀ ਤੋਂ ਹਨਾ ਸੁੰਬਰਦੇ ਹਾਂ। ਤੇ ਇਸ ਟਾਈਮ ਥੋੜ੍ਹਾ ਠੰਡਾ ਹੁੰਦਾ ਮੌਸਮ ਤੇ ਜਲਦੀ ਸੁੰਬਰਿਆ ਜਾਂਦਾ। ਤੇ ਮੈਂ ਵੇਟ ਕਰ ਰਹੀ ਸੀ ਹਨਾ ਵੀ ਚਲੋ ਹਨੇਰੀਆਂ ਜਿਹੀਆਂ ਹਟ ਗਈਆਂ, ਫਿਰ ਆਪਾਂ ਫਰਸ਼ ਹੈ ਜਿਹੜਾ ਧੋ ਦਾਂਗੇ। ਤੇ ਉਨੇ ਕੁ ਦਿਨ ਆਪਾਂ ਇਸ ਤਰ੍ਹਾਂ ਹੀ ਹਨਾ ਸੁੰਬਰ ਕੇ ਲੰਘਾ ਲੈਂਦੇ ਹਾਂ, ਕਿਉਂਕਿ ਇਹ ਸਾਡੇ ਇੰਟਰਲੋਕ ਲੱਗੀ ਹੋਈ ਆ ਇੱਟ, ਤੇ ਇਹਦੇ ਵਿੱਚ ਵਿਰਲਾਂ ਜਿਹੀਆਂ ਹੁੰਦੀਆਂ ਨੇ, ਵਿਰਲਾਂ ਦੇ ਵਿੱਚ ਹਨਾ ਰੇਤਾ ਜਿਹਾ ਫਸ ਜਾਂਦਾ ਤੇ ਉਹ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਕੁਛ ਤੂੜੀ ਬਣਾਉਂਦੇ ਕਰਕੇ ਹਨਾ ਤੂੜੀ ਦੀ ਹਲੀ ਕਿਣਕੀ ਜੀ ਆ ਜਾਂਦੀ, ਉਹ ਵਿਰਲਾਂ ਦੇ ਵਿੱਚ ਫਸ ਜਾਂਦੀ ਆ ਹਨੇਰੀਆਂ ਨਾਲ। ਇੱਥੇ ਬਾਬਾ ਜੀ ਹਨਾ ਪਾਠ ਕਰ ਰਹੇ ਨੇ ਗੁਰਦੁਆਰਾ ਸਾਹਿਬ, ਕਿਉਂਕਿ 6, 6:15 ਵਜੇ ਅਰਦਾਸ ਹੁੰਦੀ ਆ। ਹਾਂਜੀ, ਆਪਣੀ ਪਿਛਲੀ ਵੀਡੀਓ ਦੇ ਵਿੱਚ ਇੱਕ ਭੈਣ ਪੁੱਛ ਰਹੀ ਸੀ ਵੀ ਜਿਹੜਾ ਤੁਹਾਡੀ ਰਸੋਈ ਦੇ ਵਿੱਚ ਹਨਾ ਰੈਕ ਰੱਖਿਆ ਹੋਇਆ, ਵੀ ਉਹਦਾ ਪ੍ਰਾਈਜ਼ ਦੱਸੋ ਵੀ ਕਿੰਨਾ ਪ੍ਰਾਈਜ਼ ਆ ਉਹਦਾ। ਤੇ ਹਾਂਜੀ ਭੈਣੇ, ਉਹ ਆਪਾਂ 350 1300 ਦਾ ਲੈ ਕੇ ਆਏ ਸੀਗੇ, ਤੇ ਵਧੀਆ ਵੈਸੇ ਹਨਾ ਹਰ ਇੱਕ ਚੀਜ਼ ਉਹਦੇ ਵਿੱਚ ਟਿਕ ਜਾਂਦੀ ਆ। ਤੇ ਮੈਂ ਵੀ ਇਸ ਕਰਕੇ ਹੀ ਲੈ ਕੇ ਆਈ ਸੀ, ਤੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਵਿੱਚ ਵਧੀਆ ਟਿਕ ਜਾਂਦੀਆਂ ਨੇ।
ਹਾਂਜੀ, ਕੀ ਕਰੀਏ ਹਨਾ, ਰੋਜ਼ ਸਫਾਈਆਂ ਕਰਕੇ ਸਵੇਰੇ ਹਨਾ ਸਾਫ਼ ਸਫਾਈਆਂ ਦਾ ਕੰਮ ਫਿਨਿਸ਼ ਕਰ ਦਿਆਂਗੇ ਤੇ ਫਿਰ ਸ਼ਾਮ ਨੂੰ ਹਨੇਰੀ ਆ ਜਾਂਦੀ ਹੈ ਤੇ ਬਸ ਜਿਹੜਾ 1 ਘੰਟੇ ਦਾ ਕੰਮ ਹੁੰਦਾ ਤੇ 3-4 ਘੰਟਿਆਂ ਦਾ ਕੰਮ ਹਨਾ ਹੋ ਜਾਂਦਾ, ਵੱਧ ਜਾਂਦਾ ਗਾ। ਤੇ ਇੱਥੇ ਮੈਂ ਵਿਰਲਾਂ ਦੇ ਵਿੱਚੋਂ ਹਨਾ ਰੇਤਾ ਚੰਗੀ ਤਰ੍ਹਾਂ ਕੱਢ ਰਹੀ ਸੀਗੀ, ਤੇ ਕਿਉਂਕਿ ਇਹ ਥੋੜ੍ਹਾ ਸੁੰਬਰਨਾ ਔਖਾ ਗਾ ਤੇ ਸੋਹਣੀਆਂ ਤਾਂ ਲੱਗਦੀਆਂ ਨੇ ਪਰ ਇਹ ਟੈਲਾਂ ਤੇ ਪਰ ਥੋੜ੍ਹੀਆਂ ਜਿਹੀਆਂ ਹਨਾ ਸੁੰਬਰਨਾ ਹੀ ਔਖਾ ਲੱਗਦਾ, ਕਿਉਂਕਿ ਇਹਨਾਂ ਦੇ ਵਿਰਲਾਂ ਦੇ ਵਿੱਚ ਰੇਤਾ ਵਗੈਰਾ ਹਨਾ ਫਸ ਜਾਂਦਾ ਗਾ। ਹਵਾ ਦੇ ਨਾਲ ਪੱਤੇ ਨੇ ਜਿਹੜੇ ਇੱਧਰ ਖੁੰਝਿਆਂ ਦੇ ਵਿੱਚ ਇਕੱਠੇ ਹੋ ਗਏ ਸੀਗੇ ਤੇ ਇੱਥੇ ਤਾਂ ਥੋੜ੍ਹੇ ਜਿਹੇ ਘੱਟ ਸੀਗੇ, ਅੱਗੇ ਬਹੁਤ ਜ਼ਿਆਦਾ ਨੇ। ਤੇ ਇੰਨਾ ਸ਼ੁਕਰ ਆ ਵੀ ਹਵਾ ਅੱਜ ਇੱਧਰਲੀ ਸੀ ਹਨਾ ਗੇਟ ਬਣੀ ਦੀ, ਤੇ ਨਹੀਂ ਸਾਰਾ ਹਨਾ ਪੱਤੇ ਰੇਤਾ ਸਾਰਾ ਸਾਡੇ ਬਰਾਂਡੇ ਦੇ ਮੂਹਰੇ ਇਕੱਠਾ ਹੋ ਜਾਂਦਾ ਅੱਗੇ। ਤੇ ਅੰਦਰਲੀਆਂ ਸਾਫ਼ ਸਫਾਈਆਂ ਆਪਾਂ ਬਾਅਦ 'ਚ ਕਰ ਲਾਂਗੇ ਹਨਾ, ਬਾਹਰਲਾ ਕੰਮ ਨਿਬੇੜ ਲਈਏ ਪਹਿਲਾਂ। ਇੱਧਰ ਮੈਂ ਪਸ਼ੂਆਂ ਬਣੀ ਆ ਗਈ ਸੀ ਤੇ ਇੱਧਰੋਂ ਵੀ ਆਪਾਂ ਸੰਭਰ ਲਈਏ, ਕਿਉਂਕਿ ਲਾਈਟ ਹੈ ਨਹੀਂ ਸੀਗੀ ਇੱਥੇ, ਨਹੀਂ ਆਪਾਂ ਧੋ ਦਿੰਦੇ। ਇੱਧਰ ਵੀ ਇੰਨਾ ਇੰਨਾ ਰੇਤਾ ਹਨਾ ਜਿਹੜਾ ਚੜ੍ਹ ਗਿਆ। ਇੰਨਾ ਇੰਨਾ ਰੇਤਾ ਚੜ੍ਹਾਤਾ ਜੀ ਦੇਖੋ ਹਨਾ ਹਨੇਰੀ ਨੇ, ਤੇ ਸੰਭਰਨਾ ਵੀ ਬਹੁਤ ਔਖਾ ਹੋਇਆ ਪਿਆ ਸੀ। ਇੱਥੇ ਆਪਾਂ ਇੱਕ ਸਾਈਡ ਤੇ ਇਕੱਠਾ ਕਰਕੇ ਹਨਾ ਫਿਰ ਇਹਨੂੰ ਟੋਕਰੀ ਦੇ ਵਿੱਚ ਪਾ ਦਾਂਗੇ।
ਕੋਠਿਆਂ ਵਗੈਰਾ ਤੋਂ ਆ ਜਾਂਦਾ ਹੈ ਨਾ, ਸਾਡੇ ਜਿਵੇਂ ਗੁਆਂਢੀਆਂ ਦੇ ਕੋਠੇ ਨੇ ਕੱਚੇ ਆ, ਉਹਨਾਂ ਦੇ ਉੱਪਰੋਂ ਰੇਤਾ ਆ ਜਾਂਦਾ। ਬਾਕੀ ਆਪਣਾ ਦੇਖੋ ਘਰ ਤਾਂ ਪੱਕਾ ਹੈਗਾ ਅਤੇ ਕੋਠੇ ਵੀ ਆਪਣੇ ਹੀ ਪੱਕੇ ਆ, ਫਰਸ਼ ਲੱਗਿਆ ਹੋਇਆ। ਅਤੇ ਬਸ ਜਦੋਂ ਹਨੇਰੀ ਆਉਂਦੀ ਆ ਹੈ ਨਾ, ਫਿਰ ਤਾਂ ਰੇਤਾ ਤੂਫਾਨ ਹੈ ਨਾ ਇੰਨਾ ਸੀ, ਪਤਾ ਨਹੀਂ ਕਿੱਧਰੋਂ ਆ ਗਿਆ ਇੰਨਾ ਰੇਤਾ ਹੈ ਨਾ, ਪੱਤੇ। ਅਤੇ ਦੋ ਤਿੰਨ ਟੋਕਰੀਆਂ ਅੱਜ ਮੇਰੀਆਂ ਭਰ ਗਈਆਂ ਨੇ ਕੂੜੇ ਦੀਆਂ। ਇੱਥੇ ਮੈਂ ਨਾਲ ਦੀ ਨਾਲ ਹੈ ਨਾ ਉੱਧਰਲੇ ਵਿਹੜੇ ਦੇ ਵਿੱਚੋਂ ਵੀ ਸੰਭਰ ਕੇ ਟੋਕਰੀਆਂ ਦੇ ਵਿੱਚ ਪਾ ਦਿੱਤਾ ਗਾ। ਮੈਨੂੰ ਐਂ ਸੀ ਵੀ ਜੇ ਹਵਾ ਫੇਰ ਚੱਲ ਪਈ ਹੈ ਨਾ, ਫਿਰ ਸਾਰਾ ਖਿੱਲਰ ਜੂਗਾ। ਅਤੇ ਪਹਿਲਾਂ ਹੀ ਬਹੁਤ ਮੁਸ਼ਕਲ ਨਾਲ ਹੈ ਨਾ ਇਕੱਠਾ ਕੀਤਾ ਗਾ। ਸਵੇਰੇ ਸਵੇਰੇ ਤਾਂ ਸਾਰਾ ਸਾਫ਼ ਸਫਾਈਆਂ ਕਰਕੇ ਹੈ ਨਾ ਸੋਹਣਾ ਸੋਹਣਾ ਆਪਾਂ ਬਣਾ ਦਿੰਦੇ ਹਾਂ ਘਰ, ਸ਼ਾਮ ਨੂੰ ਫੇਰ ਉਹੀ ਹਾਲ ਹੋ ਜਾਂਦਾ। ਲਓ ਜੀ, ਇੱਧਰ ਆਪਾਂ ਬਰਾਂਡਿਆਂ 'ਚ ਆ ਗਏ ਸੀਗੇ ਅਤੇ ਇੱਧਰ ਵੀ ਮੈਂ ਝਾੜੂ ਪਹਿਲਾਂ ਲਾ ਦਿੱਤਾ ਸੀਗਾ ਅਤੇ ਹੁਣ ਆਪਾਂ ਪੋਚਾ ਲਾ ਲਾਂਗੇ। ਅਤੇ ਇੱਧਰ ਵੀ ਆਪਾਂ ਡੇਲੀ ਹੈ ਨਾ ਪੋਚਾ ਲਾਉਂਦੇ ਆਂਗੇ ਅਤੇ ਫਿਰ ਜ਼ਿਆਦਾ ਗੰਦੇ ਜਿਹੇ ਨਹੀਂ ਹੁੰਦੇ ਗੇ ਬਰਾਂਡੇ। ਅਤੇ ਟਰੈਡ ਇੱਥੇ ਆਪਣਾ ਬਾਹਰ ਖੜ੍ਹਾ ਸੀਗਾ। ਮੈਨੂੰ ਐ ਹੁੰਦਾ ਬਾਹਰਲੇ ਕੰਮ ਹੈ ਨਾ ਜਲਦੀ ਜਲਦੀ ਨਿਬੇੜ ਲਾਂ, ਧੁੱਪ ਧੁੱਪਾ ਵਾਲੇ ਨੇ ਜਿਹੜੇ, ਅਤੇ ਅੰਦਰ ਛਾਵੇਂ ਛਾਵੇਂ ਚਲੋ ਕੰਮ ਕਰੀ ਜਾਵਾਂਗੇ, ਕਿਉਂਕਿ ਅੱਜ ਤਾਂ ਸਾਰਾ ਦਿਨ ਬਸ ਝਾੜੂ ਹੀ ਨਹੀਂ ਹੱਥ 'ਚੋਂ ਟਿਕਣੇ ਮੈਨੂੰ ਲੱਗਦਾ, ਕਿਉਂਕਿ ਅੰਦਰ ਵੀ ਹੈ ਨਾ ਕਮਰਿਆਂ 'ਚ ਬਰਾਂਡਿਆਂ 'ਚ ਬਹੁਤ ਰੇਤਾ ਗਾ। ਅਤੇ ਇੱਥੇ ਥੋੜ੍ਹੀ ਥੋੜ੍ਹੀ ਧੁੱਪ ਵੀ ਹੈ ਜਿਹੜੀ ਚੜ੍ਹ ਗਈ ਸੀਗੀ। ਸਵੇਰੇ ਸਵੇਰੇ ਵਧੀਆ ਹੁੰਦਾ ਮੌਸਮ ਅਤੇ ਸ਼ਾਮ ਨੂੰ ਪਤਾ ਨਹੀਂ ਰੱਬ ਨੂੰ ਕੀ ਹੋ ਜਾਂਦਾ ਹੈ ਨਾ, ਕਿੱਧਰੋਂ ਝੱਖੜ ਲਿਆ ਆਉਂਦਾ ਇੰਨਾ।
ਦੂਸਰੇ ਬਰਾਂਡੇ 'ਚ ਆਪਾਂ ਲਾਤਾ ਸੀ ਪੋਚਾ ਤੇ ਇੱਧਰ ਆ ਗਏ ਹਾਂ ਆਪਾਂ, ਇੱਧਰ ਵੀ ਲਗਾ ਦਿੰਨੇ ਆ। ਤੇ ਇੱਕ ਸਾਡੇ ਨਾ ਚੜ੍ਹਦੀ ਧੁੱਪ ਆਉਂਦੀ ਆ ਘਰੇ, ਦੇਖੋ ਹੁਣ ਵੀ ਕਿੰਨੀ ਤੇਜ਼ ਧੁੱਪ ਹਨਾ ਹੋ ਗਈ ਸੀ ਇੱਥੇ, ਕਿਉਂਕਿ ਅੱਜ ਵਿਹੜਾ ਵਗੈਰਾ ਸੁੰਬਰਦਿਆਂ ਨੂੰ ਹੀ ਬਹੁਤ ਟਾਈਮ ਲੱਗ ਗਿਆ, ਤੇ ਨਹੀਂ ਤਾਂ ਮੈਂ ਜਲਦੀ ਜਲਦੀ ਹਨਾ ਲਾ ਦੇਣੀ ਹੁੰਦੀ ਆ ਸਵੇਰੇ ਪੋਚਾ ਇੱਧਰ, ਤੇ ਅੱਜ ਵਿਹੜਾ ਸੁੰਬਰਦਿਆਂ ਨੂੰ ਹੀ ਜ਼ਿਆਦਾ ਟਾਈਮ ਲੱਗ ਗਿਆ। ਹਜੇ ਤਾਂ ਇੰਨਾ ਸ਼ੁਕਰ ਸੀ ਹਨਾ ਅੱਜ ਐਤਵਾਰ ਕਰਕੇ ਬੱਚਿਆਂ ਨੂੰ ਵੀ ਛੁੱਟੀ ਸੀਗੀ, ਤੇ ਨਹੀਂ ਆਪਣੇ ਕੰਮਾਂ ਨੇ ਜਿਹੜੇ ਹੋਰ ਵੀ ਲੇਟ ਹੋ ਜਾਂਦੀ, ਫਿਰ ਬੱਚਿਆਂ ਦੀ ਰੋਟੀ ਵਗੈਰਾ ਹਨਾ ਪਹਿਲਾਂ ਬਣਾਉਣੀ ਪੈਂਦੀ ਆਪਾਂ ਨੂੰ, ਤੇ ਅੱਜ ਆਪਣੀ ਰੋਟੀ ਹੈ ਜਿਹੜੀ ਲੇਟ ਹੋ ਜੂਗੀ। ਫਿਰ ਉਹਨਾਂ ਨੂੰ ਤਿਆਰ ਕਰਕੇ ਹਨਾ ਸਕੂਲ ਭੇਜ ਕੇ ਫਿਰ ਆਪਾਂ ਇਹ ਕੰਮ ਧੰਦੇ ਕਰਦੇ। ਅੱਜ ਤਾਂ ਸਾਰੀਆਂ ਭੈਣਾਂ ਦੇ ਕੰਮ ਹੀ ਵਧ ਰਹੇ ਹੋਣਗੇ। ਹਾਂਜੀ, ਇੱਧਰ ਆਪਾਂ ਕਰੇਲੇ ਚੀਰ ਲਏ ਨੇ, ਛੋਟੇ ਕਰੇਲੇ ਆ ਇਹ। ਤੇ ਇੱਧਰ ਆਪਾਂ ਹਰੀਆਂ ਮਿਰਚਾਂ, ਲਸਣ ਤੇ ਆਹ ਲੰਬੇ ਲੰਬੇ ਆਪਾਂ ਪਿਆਜ਼ ਕੱਟੇ ਆ। ਤੇ ਹੁਣ ਆਪਾਂ ਸਬਜ਼ੀ ਬਣਾਉਣੇ ਆ, ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆਪਾਂ ਕਿਸ ਤਰ੍ਹਾਂ ਸਬਜ਼ੀ ਇਹਦੀ ਬਣਾਉਣੇ ਹੁੰਦੇ ਆ ਕਰੇਲਿਆਂ ਦੀ। ਤੇ ਚਲੋ ਜੀ, ਲਓ ਜੀ, ਸਰੋਂ ਦਾ ਤੇਲ ਪਾ ਲੈਂਦੇ ਹਾਂ ਆਪਾਂ ਪਹਿਲਾਂ। ਇਹਨੂੰ ਗਰਮ ਹੋਣ ਲਈ ਰੱਖਦੇ ਹਾਂ ਤੇ ਗਰਮ ਹੋਣ ਤੱਕ ਇਹਦੀ ਵੇਟ ਕਰਦੇ ਹਾਂ ਤੇ ਫਿਰ ਦਿਖਾਉਂਦੇ ਹਾਂ ਅੱਗੇ ਦਾ ਪ੍ਰੋਸੈਸ। ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇੱਕ ਚਮਚੇ ਦੇ ਤਕਰੀਬਨ ਇਹਦੇ ਵਿੱਚ ਪਾ ਦਿੰਦੇ ਹਾਂ ਜੀਰਾ। ਜੀਰੇ ਨੂੰ ਆਪਾਂ ਚਟਕਣ ਦਿੰਦੇ ਹਾਂ ਪਹਿਲਾਂ। ਤੇ ਹੁਣ ਪਹਿਲਾਂ ਆਪਾਂ ਪਾਵਾਂਗੇ ਲਸਣ ਕੱਲਾ, ਫਿਰ ਨਹੀਂ ਕੱਚੇ ਜਿਹੀ ਦੀ ਸਮੈਲ ਆਉਂਦੀ ਰਹਿੰਦੀ ਹੈ ਲਸਣ ਦੀ। 2 ਮਿੰਟ ਇਹਨੂੰ ਆਪਾਂ ਲਸਣ ਨੂੰ ਕੱਲੇ ਨੂੰ ਭੁੰਨਦੇ ਹਾਂ। ਲਓ ਜੀ, ਲਸਣ ਆਪਣਾ ਭੁੱਜ ਗਿਆ, ਹੁਣ ਆਪਾਂ ਪਾ ਦਿੰਦੇ ਮਿਰਚਾਂ। ਮਿਰਚਾਂ ਵੀ ਭੁੱਜ ਗਈਆਂ ਨੇ। ਹੁਣ ਆਪਾਂ ਐਡ ਕਰਦੇ ਹਾਂ ਪਿਆਜ਼। ਆਪਾਂ ਥੋੜਾ ਜਿਹਾ ਬਰਾਊਨ ਕਰਦੇ ਹਾਂ ਪਿਆਜ਼ਾਂ ਨੂੰ ਤੇ ਫਿਰ ਆਪਾਂ ਕਰੇਲੇ ਪਾਵਾਂਗੇ ਵਿੱਚ। ਤੇ ਇੰਨੇ ਟਾਈਮ ਦੇ ਵਿੱਚ ਆਪਾਂ ਭਾਂਡੇ ਚੱਕ ਦਿੰਦੇ ਆਂਗੇ। ਇੱਧਰ ਆਪਣੇ ਡੱਬੇ ਦੇ ਵਿੱਚ ਹਨਾ ਲਾਲ ਮਿਰਚ ਗਰਮ ਹੋਈ ਪਈ ਹੈ, ਇਹਨੂੰ ਆਪਾਂ ਫਿਰ ਕਰ ਲੈਂਦੇ ਹਾਂ। ਲਓ ਜੀ, ਇੰਨੇ ਕੁ ਪਿਆਜ਼ ਭੁੰਨਣੇ ਆਪਾਂ। ਨੇੜੇ ਕਰਕੇ ਦਿਖਾਉਂਦੇ ਆ ਤੁਹਾਨੂੰ ਕੈਮਰਾ, ਕਿਉਂਕਿ ਕੁਛ ਇਹ ਕਰੇਲਿਆਂ ਨਾਲ ਭੁੱਜ ਜਾਣਗੇ। ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਬਰਾਊਨ ਕਰਦੇ ਤੇ ਕਰੇਲਿਆਂ ਦੇ ਨਾਲ ਭੁੱਜ ਜਾਣਗੇ ਕੁਛ। ਹੁਣ ਆਪਾਂ ਕਰੇਲੇ ਆ ਜਿਹੜੇ ਉਹ ਐਡ ਕਰ ਦਿੰਦੇ ਆ।
ਹੁਣ ਕਰੇਲੇ ਤੇ ਪਿਆਜ਼ ਆਪਾਂ ਇਕੱਠੇ ਤੇ 7 ਤੋਂ 8 ਮਿੰਟ ਤੱਕ ਭੁੰਨਾਂਗੇ ਤੇ ਫਿਰ ਇਹ ਤੋਂ ਬਾਅਦ ਆਪਾਂ ਲੂਣ ਮਿਰਚ ਪਾਵਾਂਗੇ। ਦਿਖਾਉਣੇ ਆ ਅੱਗੇ, ਤੁਸੀਂ ਨਾਲ ਨਾਲ ਬਣੇ ਰਹੋ। ਲਓ ਜੀ, 7 ਤੋਂ 8 ਮਿੰਟ ਹੋ ਗਏ ਨੇ ਆਪਣੇ ਕਰੇਲੇ ਭੁੱਜਦਿਆਂ ਨੂੰ। ਦੇਖੋ ਤੁਸੀਂ, ਇਸ ਤਰ੍ਹਾਂ ਦਾ ਹੋ ਗਿਆ ਇਹਨਾਂ ਦਾ ਕਲਰ, ਚੰਗੀ ਤਰ੍ਹਾਂ ਭੁੱਜ ਗਏ ਨੇ। ਮੈਂ ਨੇੜੇ ਕੈਮਰਾ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਇਸ ਤਰ੍ਹਾਂ ਇਹਨਾਂ ਦਾ ਕਲਰ ਹੋ ਗਿਆ ਤੇ ਹੁਣ ਆਪਾਂ ਲੂਣ ਮਿਰਚ ਐਡ ਕਰ ਦਿੰਦੇ ਹਾਂ ਸਵਾਦ ਅਨੁਸਾਰ। ਤੇ ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਓਗੇ, ਜਮਾਂ ਵੀ ਕੌੜੀ ਨਹੀਂ ਬਣੂਗੀ ਤੇ ਬਹੁਤ ਹੀ ਟੇਸਟੀ ਬਣੂਗੀ। ਹਰੀ ਮਿਰਚ ਆਪਾਂ ਥੋੜ੍ਹੀ ਜਿਹੀ ਪਾਈ ਸੀ, ਇਸ ਕਰਕੇ ਆਪਾਂ ਲਾਲ ਮਿਰਚ ਥੋੜ੍ਹੀ ਘੱਟ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। 5 ਮਿੰਟ ਇਹਨੂੰ ਹੋਰ ਪਕਾਉਂਦੇ ਆ ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਸਬਜ਼ੀ ਆਪਣੀ ਕਿਸ ਤਰ੍ਹਾਂ ਦੀ ਬਣੀ ਆ। ਤੇ 5 ਮਿੰਟ ਲਈ ਇਹਨੂੰ ਹੋਰ ਪੱਕਣ ਲਈ ਛੱਡ ਦਿਆਂਗੇ ਤੇ ਮਸਾਲੇ ਪੱਕ ਜਾਣਗੇ। ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਹੋ ਗਈ ਆ। ਦੇਖੋ, ਗੈਸ ਆਪਾਂ ਬੰਦ ਕਰ ਦਿੰਦੇ ਆ। ਦੇਖੋ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ, ਕਿੰਨੀ ਵਧੀਆ ਦੇਖੋ ਲੱਗ ਰਹੀ ਹੈ ਦੇਖਣ 'ਚ, ਤੇ ਖਾਣ ਦੇ ਵਿੱਚ ਵੀ ਉਹ ਚੀਜ਼ ਵਧੀਆ ਲੱਗਦੀ ਹੈ ਤੇ ਜਿਹੜੀ ਦੇਖਣ ਨੂੰ ਵਧੀਆ ਲੱਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤੇ ਲਾਈਕ ਤੇ ਕਮੈਂਟ ਕਰਕੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਕਿ ਸਾਨੂੰ ਹਨਾ ਹੌਸਲਾ ਮਿਲਦਾ ਹੈ ਤੇ ਤਾਂ ਕਰਕੇ ਆਪਾਂ ਅੱਗੇ ਤੋਂ ਹੋਰ ਵੀ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਆਈਏ। ਤੇ ਚਲੋ ਜੀ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Bye bye, take care.